ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਜਾਪ ਸਾਹਿਬ ਜੀ ਦੀ ਸੰਥਿਆ ਆਰੰਭ ਹੈ। ਅੱਜ ਰੁਆਲ ਛੰਦ ਦੀ ਸੰਥਿਆ ਹੋਵੇਗੀ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੂਆਲ ਛੰਦ ਤਵੈ ਪ੍ਰਸਾਦ। ਆਦਿ ਰੂਪ।
ਇਹਨੂੰ ਰੁਆਲ ਨਹੀਂ ਪੜ੍ਹਨਾ, ਇਹ ਧਿਆਨ ਰੱਖਣਾ, ਰਾਰੇ ਨੂੰ ਦੁਲੈਂਕੜ, ਰੂਆਲ, ਰੂਆਲ ਛੰਦ। ਹਾਂਜੀ।
ਰੂਆਲ ਛੰਦ ਤਵੈ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਅਜੋਨ ਪੁਰਖ ਅਪਾਰ। ਸਰਬ ਮਾਨ ਤ੍ਰਿਮਾਨ ਦੇਵ ਅਭੇਵ।
ਇਹਦੇ ਵਿਸ਼ਰਾਮ ਜਿਹੜੇ ਆ ਨਾ, ਇਹਦੇ ਵਿਸ਼ਰਾਮ ਜ਼ਿਆਦਾਤਰ ਤੁਸੀਂ ਜੇ ਨੋਟ ਕਰੋਗੇ ਤਿੰਨ ਅੱਖਰਾਂ ਤੋਂ ਬਾਅਦ ਹੀ ਜਿਹੜਾ ਚੌਥਾ ਅੱਖਰ ਆ ਉਹਦੇ ਤੇ ਵਿਸ਼ਰਾਮ ਲੱਗਦਾ। ਆਦਿ ਰੂਪ ਅਨਾਦਿ ਮੂਰਤ ਤੇ ਵਿਸ਼ਰਾਮ, ਅਜੋਨ ਪੁਰਖ ਅਪਾਰ, ਫਿਰ ਸਰਬ ਮਾਨ ਤ੍ਰਿਮਾਨ ਦੇਵ ਤੇ ਵਿਸ਼ਰਾਮ, ਇਸੇ ਤਰ੍ਹਾਂ ਸਰਬ ਪਾਲਕ ਸਰਬ ਘਾਲਕ ਤੇ ਵਿਸ਼ਰਾਮ। ਹਾਂਜੀ।
ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ।
ਹਾਂ, ਇੱਥੇ ਘਾਲਕ ਅੱਖਰ ਜਿਹੜਾ ਆ ਨਾ, ਘਾਲਕ ਘੱਗੇ ਨਾਲ ਪੜ੍ਹਨਾ, ਘਾ ਘੱਗੇ ਕਰਨਾ, ਘਾ ਘਾਲਕ, ਕਾਲਕ ਨਹੀਂ ਪੜ੍ਹਨਾ, ਕੱਕੇ ਨਾਲ ਨਹੀਂ, ਘੱਗੇ ਦਾ ਤੇ ਕੱਕੇ ਦਾ ਫਰਕ ਰੱਖਣਾ, ਘਾਲਕ। ਹਾਂਜੀ।
ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਜਤਰ ਤਤਰ ਵਿਰਾਜਹੀ ਅਵਧੂਤ ਰੂਪ ਰਸਾਲ।
ਹਾਂਜੀ, ਜੱਤਰ ਤੱਤਰ, ਜੱਤਰ ਤੱਤਰ ਕੱਸ ਕੇ, ਬਿਰਾਜ ਹੀ, ਬਿਰਾਜ ਹੀ ਪੜ੍ਹਨਾ। ਹਾਂਜੀ।
ਨਾਮ ਠਾਮ ਨ ਜਾਤ ਜਾ ਕਰ ਰੂਪ ਰੰਗ ਨ ਰੇਖ। ਆਦਿ ਪੁਰਖ ਉਦਾਰ ਮੂਰਤ ਅਜੋਨ ਆਦਿ ਅਸੇਖ। ਦੇਸ ਔਰ ਨ ਭੇਸ ਜਾ ਕਰ ਰੂਪ ਰੇਖ ਨ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ।
ਹਾਂ, ਫੈਲਿਓ, ਊੜਾ ਖੁੱਲ੍ਹੇ ਮੂੰਹ ਵਾਲਾ, ਇਸ ਵਾਸਤੇ ਊੜੇ ਔਂਕੜ, ਫੈਲਿਓ, ਠੀਕ ਆ।
ਨਾਮ ਕਾਮ ਵਿਹੀਨ ਪੇਖਤ ਧਾਮ ਹੂੰ ਨਹਿ ਜਾਹਿ। ਸਰਬ ਮਾਨ ਸਰਬੱਤਰ ਮਾਨ ਸਦੈਵ ਮਾਨ ਤੇ ਤਾਹਿ।
ਹਾਂਜੀ।
ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਦੇਵ ਭੇਵ ਨ ਜਾਣਹੀ ਜਿਹ ਵੇਦ ਔਰ ਕਤੇਬ। ਰੂਪ ਰੰਗ ਨ ਜਾਤ ਪਾਤ ਸੋ ਜਾਣਈ ਕਹਿ ਜੇਬ।
ਸੋ ਬਸ ਇੰਨਾ ਹੀ ਪੜ੍ਹਨਾ, ਸੋ। ਹਾਂਜੀ।
ਰੂਪ ਰੰਗ ਨ ਜਾਤ ਪਾਤ ਸੋ ਜਾਣਈ ਕਹਿ ਜੇਬ। ਤਾਤ ਮਾਤ ਨ ਜਾਤ ਜਾ ਕਰ ਜਨਮ ਮਰਨ ਬਹੀਨ।
ਬੇਹੀਨ ਪਾਠ, ਬਹੀਨ, ਬਹੀਨ ਜਦੋਂ ਪੜ੍ਹਦੇ ਤਾਂ ਬੱਬੇ ਨੂੰ ਸਿਹਾਰੀ ਰਹਿ ਜਾਂਦੀ, ਬੇਹੀਨ।
ਤਾਤ ਮਾਤ ਨਾ ਜਾਤ ਜਾਕਰ ਜਨਮ ਮਰਨ ਬਹੀਨ। ਚਤਰ ਬੱਕਰ ਫਿਰੈ ਚਤਰ ਚੱਕ ਮਾਨਹੀ ਪਰਤੀਨ। ਲੋਕ ਚੌਦਹ ਕੇ ਬਿਖੈ ਜਗ ਜਾਪਈ ਜਿਹ ਜਾਪ। ਆਦਿ ਦੇਵ ਅਨਾਦਿ ਮੂਰਤ ਥਾਪਿਓ ਸਭੈ ਜਿਹ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਵਿਸਵ ਰਚਿਓ ਸੁਯੰ ਭਵ ਗੜਨ ਭੰਜਨ ਹਾਰ।
ਹਾਂ, ਇਹਨੂੰ ਸੁਯੰਭਵ ਪਾਠ, ਸੁਯੰਭਵ, ਹਾਂਜੀ ਠੀਕ ਪੜਿਆ।
ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ। ਧਰਮ ਤਾਮ ਸੋ ਭਰਮ ਰਹਿਤ ਅਭੂਤ ਅਲਖ ਅਪੇਸ। ਅੰਗ ਰਾਗ ਨਾ ਰੰਗ ਜਾ ਕਹੇ ਜਾਤ ਪਾਤ ਨ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨ ਉਸਤਤ ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਿਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਸਰਬ ਸ਼ਾਸਤਰ ਨ ਜਾਣਹੀ ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾ ਕਹੇ ਨੇਤ ਪਾਖਤ ਨਿਤ ਕੋਟ ਸਿਮਰਤ।
ਭਾਖਤ, ਭਾਖਤ ਨਹੀਂ ਗਾਣਾ ਨੂੰ, ਭਾਖਤ।
ਪਰਮ ਵੇਦ ਪੁਰਾਨ ਜਾ ਕਹੇ ਨੇਤ ਭਾਖਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨ ਆਵਹੀ ਵਹੁ ਚਿੱਤ।
ਹਾਂਜੀ।
ਮਦ ਭਾਰ ਛੰਦ ਤ੍ਵੈ ਪ੍ਰਸਾਦ।
ਇੱਥੋਂ ਤੱਕ ਹੀ ਅਜੇ ਕਰਨਾ, ਇੱਕੋ ਛੰਦ ਦੀ ਹੈ ਰਿਕਾਰਡ।
ਕੋ ਏਤ ਪਾਖਤ ਨਿਤ ਕੋਟ ਸਿਮਰਤ ਪੁਰਾਨ ਸ਼ਾਸਤਰ ਨ ਆਵਹੀ ਵਹੁ ਚਿੱਤ।
ਪਰਮ ਵੇਦ ਪੁਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।